ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Express ਆਸਟ੍ਰੇਲੀਆ ਤੇ ਪੇਸ਼ ਨੇ ਅੱਜ ਦੀਆਂ ਮੁੱਖ ਖਬਰਾਂ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪ੍ਰਯਾਗਰਾਜ ਵਿੱਚ ਚੱਲ ਰਹੇ ਮਹਾਂਕੁੰਭ 'ਚ ਇੱਕ ਵਾਰ ਫਿਰ ਵਾਪਰੀ ਵੱਡੀ ਘਟਨਾ। ਸ਼ੰਕਰਾਚਾਰਿਆ ਚੌਂਕ ਨੇੜੇ ਸੈਕਟਰ 18 ਦੇ ਪੰਡਾਲਾਂ 'ਚ ਲੱਗੀ ਭਿਆਨਕ ਅੱਗ। ਪੰਡਾਲ ਹੋਏ ਸੜ ਕੇ ਸੁਆਹ ਤੇ ਪ੍ਰਸ਼ਾਸਨ ਨੂੰ ਪੈ ਗਈਆਂ ਮੌਕੇ ਤੇ ਭਾਜੜਾਂ। ਮੌਕੇ ਦਾ ਵੀਡੀਓ ਵੀ ਹੋਇਆ ਵਾਇਰਲ। ਬਾਲੀਵੁੱਡ ਅਦਾਕਾਰ ਫਸੇ ਕਸੂਤੇ, ਲੁਧਿਆਣਾ ਦੀ ਕੋਰਟ ਵੱਲੋਂ ਇੱਕ ਗੈਰ ਜ਼ਮਾਨਤੀ ਵਾਰੰਟ ਕੀਤਾ ਗਿਆ ਜਾਰੀ। ਬਾਅਦ ਵਿੱਚ ਸੋਨੂ ਸੂਦ ਨੇ ਆਪਣੇ ਐਕਸ ਅਕਾਊਂਟ ਤੇ ਇੱਕ ਪੋਸਟ ਸਾਂਝਾ ਕਰਕੇ ਦਿੱਤਾ ਜਵਾਬ। ਚੋਣ ਨਤੀਜਿਆਂ ਤੋਂ ਪਹਿਲਾਂ ਦਿੱਲੀ ਦੀ ਸਿਆਸਤ ਭਖੀ। ਆਪ ਦੇ ਆਗੂ Sanjay Singh ਵੱਲੋਂ ਬੀਜੇਪੀ ਤੇ ਲਗਾਏ ਗਏ ਵੱਡੇ ਇਲਜ਼ਾਮ, ਕਿਹਾ ਬੀਜੇਪੀ ਕਰ ਰਹੀ ਹੈ ਆਪ ਨੂੰ ਤੋੜਨ ਦੀ ਕੋਸ਼ਿਸ਼, ਬੀਜੇਪੀ ਵੱਲੋਂ ਕੀਤੇ ਜਾ ਰਹੇ ਨੇ ਕਾਲਸ, ਆਪ ਦੇ ਵਿਧਾਇਕਾਂ ਨੂੰ 15 ਕਰੋੜ ਦੀ ਰਾਸ਼ੀ ਦੀ ਦਿੱਤੀ ਜਾ ਰਹੀ ਹੈ ਲਾਲਚ ਤੇ ਕਿਹਾ ਜਾ ਰਿਹਾ ਪਾਰਟੀ ਛੱਡ ਦਿਓ।
वकील के साथ मैं खुद एसीबी दफ्तर जा रहा हूं शिकायत करने के लिए, कार्रवाई करे एसीबी। कल मीडिया में बोला, आप लोगों के सामने मीडिया में बोला। कौन सा एविडेंस चाहिए, किस प्रकार का एविडेंस चाहिए? अगर आपके सामने एक फोन नंबर मैंने जारी करके बता दिया कि इस फोन नंबर से ऑफर आया, इस फोन नंबर से हमारे विधायक को, मंत्री को तोड़ने की कोशिश की गई, और क्या चाहिए एविडेंस? किस प्रकार का एविडेंस चाहिए? तो हम खुद शिकायत करने जा रहे हैं एसीबी दफ्तर।
ਕੁਲਦੀਪ ਸਿੰਘ ਧਾਲੀਵਾਲ ਮਿਲੇ ਡਿਪੋਰਟ ਹੋਏ ਨੌਜਵਾਨ ਨੂੰ ਸੁਣੀ ਹੱਡ ਬੀਤੀ। ਹੁਣ ਪੰਜਾਬ ਦੇ ਟਰੈਵਲ ਏਜੰਟਾਂ ਦੀ ਨਹੀਂ ਖੈਰ, ਪ੍ਰਸ਼ਾਸਨ ਨੂੰ ਦੇ ਦਿੱਤੇ ਨੇ ਸਖਤ ਹੁਕਮ ਜਾਂਚ ਦੇ।
ਡੰਗਰ ਆਸਾਨੀ ਨਾਲ ਹੁੰਦੇ ਆ।
ਹਾਂ।
ਤੇ ਉੱਥੇ ਜਾ ਕੇ ਪਰ 1-2 ਮਹੀਨੇ ਮੈਨੂੰ ਬਹਾਇਆ ਇਹਨਾਂ।
ਬਰਾਜ਼ੀਲ?
ਹਾਂ, ਬਰਾਜ਼ੀਲ।
ਅੱਛਾ।
ਇੱਥੋਂ ਇਹਨਾਂ ਝੂਠ ਹੀ ਮਾਰ ਕੇ ਖੜਿਆ ਏ।
ਹਾਂ।
ਫਿਰ ਇਹਨਾਂ ਨੇ ਮੈਨੂੰ ਸਾਊਥ ਅਮਰੀਕਾ ਦੀਆਂ ਜਿੰਨੀਆਂ ਕੰਟਰੀਆਂ 8-9 ਉੱਧਰ ਦੀ ਪਾਤਾ ਬੱਸਾਂ ਰਾਹੀਂ।
ਬੱਸਾਂ ਰਾਹੀਂ।
ਪਨਾਮਾ ਸਾਰਾ ਕੱਢ ਕੇ ਗਏ।
ਅੱਛਾ, ਤੇ ਪਨਾਮਾ ਤੋਂ ਅੱਗੇ?
ਹਾਂ, ਪਨਾਮਾ ਵੀ ਕੱਢਿਆ, ਜਿੰਨੀਆਂ ਸਾਊਥ ਅਮਰੀਕਾ ਦੀਆਂ ਕੰਟਰੀਆਂ ਛੋਟੀਆਂ ਛੋਟੀਆਂ।
ਹਾਂ, ਤੇ ਅਮਰੀਕਾ ਚ ਕਿੱਦਾਂ ਐਂਟਰੀ ਹੋਈ?
ਅਮਰੀਕਾ 'ਚ ਮੈਕਸੀਕੋ ਸਿਟੀ ਤੋਂ ਇੱਧਰ ਗਏ ਤੀਜਵਾਨਾ ਬਾਰਡਰ।
ਹਾਂ।
ਤੀਜਵਾਨਾ ਤੋਂ ਬਾਰਡਰ ਤੇ ਐਂਟਰੀ ਹੋਈ।
ਅੱਛਾ।
ਹਾਂਜੀ, ਉੱਥੇ ਅਸੀਂ ਬਾਹਰ ਖਲੋਤੇ ਹਾਂ ਤੇ ਉਹਨਾਂ ਦੇ ਇੱਕ ਹੱਥ ਤੋਂ ਥੋੜ੍ਹਾ ਜਦੋਂ ਉਹਦੇ ਆਰਮੀ ਨੂੰ ਕਿਹਾ, ਉਹ ਕਹਿੰਦੇ ਕਿ ਵੇਟ ਕਰੋ, ਪਾਣੀ ਪੂਣੀ ਪੀਓ ਤੇ ਮੈਂ ਉੱਥੇ ਫੋਨ ਕਰਦਾ।
ਹਾਂ। ਹਾਂ।
ਤੇ ਉਹਨਾਂ ਦੇ ਸੀਨੀਅਰ ਨੇ ਫੋਨ ਕੀਤਾ ਤੇ ਘੰਟੇ ਕੁ ਬਾਅਦ ਗੱਡੀ ਆ ਗਈ ਉਹਨਾਂ ਦੀ।
ਜਲੰਧਰ ਦੇ ਖਾਲਸਾ ਕਾਲਜ ਨੇੜੇ ਵਾਪਰ ਗਿਆ ਵੱਡਾ ਹਾਦਸਾ। ਤਿੰਨ ਵਾਹਨਾਂ ਦੀ ਹੋਈ ਆਪਸ ਵਿੱਚ ਟੱਕਰ। ਮੌਕੇ ਦਾ ਵੀਡੀਓ ਵੀ ਹੋਇਆ ਵਾਇਰਲ। ਜਾਨੀ ਨੁਕਸਾਨ ਤੋਂ ਰਿਹਾ ਬਚਾਅ।
ਤੋਂ ਆ ਰਹੇ ਤੇ ਮੈਂ ਦਫ਼ਤਰ, ਡੀਐਸਓ ਦਫ਼ਤਰ ਜਲੰਧਰ, ਮੈਂ ਵੇਟ ਲਿਫਟਿੰਗ ਕੋਚ ਹੈਗਾ। ਐਕਸੀਡੈਂਟ ਮੂਹਰੇ ਬੱਸਾਂ ਜਾ ਰਹੀਆਂ ਸੀਗੀਆਂ, ਕਟੜਾ ਵਾਲਿਆਂ ਦੀ ਬੱਸ ਜਾ ਰਹੀ ਸੀ ਤੇ ਉਹਨਾਂ ਨੇ ਯਕਦਮ ਬ੍ਰੇਕ ਮਾਰੀ। ਮੇਰਾ ਕਾਫੀ ਗੈਪ ਸੀਗਾ, ਮੈਂ ਬ੍ਰੇਕ ਵੀ ਮਾਰੀ ਤੇ ਮਗਰੋਂ ਪਿੱਛੇ ਦੂਜੀ ਗੱਡੀ ਨੇ ਫਿਰ ਮੈਨੂੰ ਅੱਗੇ ਧੱਕ ਦਿੱਤਾ। ਹੋਰ ਦੋਨਾਂ ਗੱਡੀਆਂ ਦਾ ਉਹ ਨੇ ਰਲ ਕੇ ਮੇਰੀ ਗੱਡੀ ਦਾ ਖਾਤਮਾ ਕੀਤਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਗੱਡੀ ਦਾ?
ਨੁਕਸਾਨ ਦੇਖੋ ਜੀ ਕਾਫੀ ਹੋਇਆ, ਤੁਸੀਂ ਦੇਖਦੇ ਹੀ ਹੋ, ਤੁਹਾਡੇ ਸਾਹਮਣੇ ਹੀ ਹੈ ਜੋ ਵੀ ਆ। ਗੱਡੀ ਦਾ ਖਾਤਮਾ ਹੀ ਹੋ ਗਈ ਅੱਗੇ ਪਿੱਛੇ ਦੋਨਾਂ ਦਾ ਜਦੋਂ ਖਤਮ ਹੋ ਮੈਂ ਇਕੱਲਾ ਹੀ ਸੀਗਾ ਜੀ।
ਕਾਰ ਦੇ ਵਿੱਚ ਕੋਈ ਹੋਰ ਸੀ?
ਨਹੀਂ ਕੋਈ, ਮੈਂ ਸੇਫ ਹਾਂ ਜੀ।
ਅੰਗਰੇਜ਼ ਸਿੰਘ ਸਰ।
ਕੀ ਹਾਦਸਾ ਕਿੱਦਾਂ ਵਾਪਰਿਆ, ਦੱਸੋ ਮਾੜਾ ਜਿਹਾ।
ਹਾਦਸਾ ਜੀ, ਉਹ ਜਿਹੜੀ ਕਟਰਾ ਵਾਲਿਆਂ ਦੀ ਗੱਡੀ ਅੱਗੇ ਜਾ ਰਹੀ ਸੀ, ਉਹਦੇ ਕੋਈ ਅੱਗੇ ਪਤਾ ਨਹੀਂ ਹੁਣ ਚੀਜ਼ ਆਈ ਕੀ ਆਇਆ, ਉਹਨੇ ਯਕਦਮ ਬ੍ਰੇਕ ਮਾਰੀ ਹੈ, ਮਗਰ ਇਹ ਇਹਨਾਂ ਦੇ ਮਗਰ ਮੈਂ ਹਾਂ, ਇਹ ਇਹਨਾਂ ਦੀ ਵੀ ਬ੍ਰੇਕ ਲੱਗੀ, ਇਹ ਉਹਦੇ ਨਾਲ ਜਾ ਲੱਗੀ, ਇਹਨਾਂ ਦੇ ਮਗਰ ਆਣ ਕੇ ਮੈਂ ਲੱਗ ਗਿਆ।
ਕਿੱਥੋਂ ਆ ਰਹੇ ਸੀ?
ਮੈਂ ਅੰਮ੍ਰਿਤਸਰ ਤੋਂ ਆ ਰਿਹਾ ਜੀ।
ਸਵਾਰੀਆਂ ਸੀਗੀਆਂ ਬੱਸ?
ਹਾਂਜੀ, 50 ਦੇ ਲਾਗੇ।
ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਾ, ਕਿਸੇ ਸਵਾਰੀ ਦਾ ਕੋਈ ਨੁਕਸਾਨ ਨਹੀਂ ਆਇਆ, ਸੱਟੋਂ ਪਿੱਛੋਂ ਸਭ ਬਚਾਇਆ।
ਤੁਹਾਨੂੰ ਗਲਤੀ ਕਿਹਦੀ ਲੱਗਦੀ ਹੈ ਕਿ ਤੁਸੀਂ
ਗਲਤੀ ਜੀ ਕੀ ਕਹਿ ਸਕਦੇ ਹੁਣ, ਉਹਨੇ ਵੀ ਬ੍ਰੇਕ ਮਾਰੀ, ਕੀ ਪਤਾ ਉਹਦੇ ਅੱਗੇ ਕੀ ਹੋਣੇ, ਉਹਨੂੰ ਪਤਾ ਹੋਊਗਾ ਨਾ। ਉਹਦੇ ਅੱਗੇ ਕੋਈ ਚੀਜ਼ ਆ ਜਾਊਗੀ ਤਾਂ ਹੀ ਉਹਨੇ ਬ੍ਰੇਕ ਮਾਰੀ ਐਮਰਜੈਂਸੀ। ਬਾਕੀ ਚਲੋ ਥੋੜੀ ਸਪੀਡ 'ਚ ਸੀ, ਮਗਰ ਇਹਨਾਂ ਕੋਲ ਨਹੀਂ ਰੁਕੀ, ਮਗਰ ਯਕਦਮ ਤੇ ਤੁਹਾਨੂੰ ਪਤਾ ਕੋਈ ਨਹੀਂ ਰੁਕਦੀ, ਉਹਨੂੰ ਤਾਂ ਦਿਸ ਗਿਆ ਵੀ।
ਮੌਸਮ ਦਾ ਹਾਲ ਦੱਸ ਦਈਏ ਕਿ ਪੰਜਾਬ ਦੇ ਆਉਣ ਵਾਲੇ ਦਿਨਾਂ 'ਚ ਮੌਸਮ ਰਹੇਗਾ ਸਾਫ਼। ਉੱਥੇ ਹੀ ਆਈਐਮਡੀ ਵੱਲੋਂ ਤੇਜ਼ ਹਵਾਵਾਂ ਚੱਲਣ ਦੀ ਦਿੱਤੀ ਗਈ ਚੇਤਾਵਨੀ, ਅਗਲੇ 48 ਘੰਟਿਆਂ 'ਚ ਬਦਲੇਗਾ ਮੌਸਮ। ਇਸੇ ਤਰ੍ਹਾਂ ਦੇਸ਼ ਤੇ ਦੁਨੀਆ ਦੀਆਂ ਹੋਰ ਛੋਟੀਆਂ ਵੱਡੀਆਂ ਅਪਡੇਟਸ ਦੇਖਣ ਲਈ ਬਣੇ ਰਹੋ ਸਾਡੇ ਨਾਲ। ਧੰਨਵਾਦ।